ਟੀਬੀ ਦੀ ਪ੍ਰੋਬਲਮ ਸੀ, ਬਹੁਤ ਜ਼ਿਆਦਾ ਹੋ ਗਈ ਸੀਗੀ, ਖਾਂਸੀ ਬਹੁਤ ਜ਼ਿਆਦਾ ਹੁੰਦੀ ਸੀ। ਬਹੁਤ ਦਵਾਈਆਂ ਖਾਧੀਆਂ ਸੀਗੀਆਂ ਤੇ ਬਾਅਦ ਵਿੱਚ ਅਸੀਂ ਸਰਕਾਰੀ ਹਸਪੀਟਲ ਗਏ ਤੇ ਉਹਨਾਂ ਨੇ ਫਿਰ ਕਿਹਾ ਕਿ ਤੁਸੀਂ ਸੀਟੀ ਸਕੈਨ ਕਰਵਾ ਕੇ ਲਿਆਓ ਤੇ ਫਿਰ ਅਸੀਂ ਉਹ ਕਰਵਾਈ ਤੇ ਉਹਦੇ ਵਿੱਚ ਬਾਅਦ ਚ ਪਤਾ ਲੱਗਾ ਕਿ ਜਾਂ ਟੀਬੀ ਦੀ ਪ੍ਰੋਬਲਮ ਹੋ ਗਈ ਹੈ ਤੇ ਬਹੁਤ ਜ਼ਿਆਦਾ ਹੋ ਗਈ ਸੀਗੀ। ਉਹਦੇ ਕਰਕੇ ਫਿਰ ਮੈਨੂੰ ਉਲਟੀਆਂ ਵਗੈਰਾ ਸਾਰਾ ਕੁਛ ਇੱਦਾਂ ਹੋ ਗਿਆ, ਬਹੁਤ ਕਮਜ਼ੋਰੀ ਹੋ ਗਈ, ਤੁਰਿਆ ਵੀ ਨਹੀਂ ਸੀ ਜਾਂਦਾ। ਫਿਰ ਅਸੀਂ ਇੱਥੇ ਇਹਨਾਂ ਨੇ ਮੈਨੂੰ ਐਡਮਿਟ ਕਰਵਾਇਆ। ਉੱਥੋਂ ਚਲੋ ਟਰੀਟਮੈਂਟ ਚੱਲਿਆ, ਪਰ ਸਾਡੇ ਕੋਲ ਤਾਂ ਪੂਰਾ ਇਲਾਜ ਨਹੀਂ ਸੀ ਹੋਣ ਡਿਆ ਸੀਗਾ। ਘਰ ਦੇ ਹਾਲਾਤ ਸਾਡੇ ਇਹੀ ਇਕੱਲੇ ਮੇਰੇ ਹਸਬੈਂਡ ਆ ਹਰਪ੍ਰੀਤ ਸਿੰਘ, ਇਹ ਵੀ ਮੈਡੀਕਲ ਸਟੋਰ ਤੇ ਲੱਗੇ ਆ ਤੇ ਇਹ ਵੀ ਬਸ ਇੱਦਾਂ ਹੀ ਇਕੱਲੇ ਹੀ ਕਰਨ ਵਾਲੇ ਆ। Khalsaaid ਵਾਲਿਆਂ ਸਾਡੀ ਬਹੁਤ help ਕੀਤੀ ਆ। ਸਾਡੇ ਕੋਲ ਇਲਾਜ ਨਹੀਂ ਹੋਣਾ ਕਿ ਮੈਂ ਬਚ ਨਹੀਂ ਸਕਦੀ ਜਿੱਦਾਂ ਦੀ ਮੇਰੀ ਹਾਲਾਤ ਸੀ ਤੇ ਸਾਡੀ ਉਹਨਾਂ ਨੇ help ਕੀਤੀ ਹੈ ਤੇ ਉਹਨਾਂ ਨੇ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੇਰੀ ਬੱਚੀ ਦੇ ਪੈਰਾਂ ਪਿੱਛੇ ਮੇਰੀ help ਕੀਤੀ ਹੈ ਤੇ ਮੇਰੀ ਜ਼ਿੰਦਗੀ ਦੁਬਾਰਾ ਦਿੱਤੀ ਹੈ। ਮੈਂ ਆਪਣੇ ਪਰਿਵਾਰ ਵਿੱਚ ਹੁਣ ਬਹੁਤ ਖੁਸ਼ ਹਾਂ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ।